ਸੋ ਕੀ ਇਹ ਜਿਹੜੀ ਤੁਸੀਂ ਟੋਲ ਲਈ ਫ੍ਰੀ ਕੀਤਾ ਹੈ, ਕਿੰਨੇ ਤੋਂ ਕਿੰਨੇ ਤੱਕ ਹੋਊਗਾ?
ਇਹ ਅੱਜ 20 ਜਨਵਰੀ ਦੇ ਵਿੱਚ 11 ਤੋਂ 2 ਵਜੇ ਤੱਕ ਟੋਲ ਫ੍ਰੀ ਰਹੇਗਾ। ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਰਕਾਰ, ਸੈਂਟਰ ਸਰਕਾਰ ਆ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀ, ਉਹਦੇ ਖਿਲਾਫ ਅਸੀਂ ਇਹ ਅੱਜ ਸਿਰਫ ਇੱਕ ਦਿਨ ਦੀ ਕਾਲ ਹੈ ਸਾਡੀ।
ਰਾਮ ਰਹੀਮ ਨੂੰ 50 ਦਿਨ।
ਰਾਮ ਰਹੀਮ ਨੂੰ 50 ਦਿਨ ਦੀ ਪੈਰੋਲ, ਬਿਲਕੁਲ ਸਹੀ ਗੱਲ ਹੈ, ਇਹਨਾਂ ਦੀ 50 ਦਿਨ ਦੀ ਪੈਰੋਲ ਮਿਲ ਗਈ ਹੈ, ਪਰ ਸਿੱਖਾਂ ਨਾਲ ਕਿਉਂ ਵੈਰ ਕਮਾਇਆ ਜਾ ਰਿਹਾ ਹੈ, ਇਸ ਦਾ ਸਾਡਾ ਰੋਸ ਵਜੋਂ 11 ਤੋਂ 2 ਵਜੇ ਤੱਕ ਟੋਲ ਫ੍ਰੀ ਹੈ।
ਮੇਰਾ ਕੋਈ ਸਵਾਲ ਆ, ਜਦ ਸੈਂਟਰ ਦੇ ਇਹ ਜਿਹੜੇ ਅਧਿਕਾਰ ਆ ਉਹ ਸੈਂਟਰ ਦੇ ਕੋਲ ਆ, ਜਿਹੜੇ ਬੰਦੀ ਸਿੰਘ ਰਿਹਾ ਕਰਨਗੇ ਸੈਂਟਰ, ਪੰਜਾਬ, ਇਹ ਜਿਹੜੀ ਪਰੇਸ਼ਾਨੀ ਪੰਜਾਬ ਦੇ ਲੋਕਾਂ ਨੂੰ ਨਹੀਂ ਆਊਗੀ?
ਨਹੀਂ, ਪੰਜਾਬ ਦੇ ਲੋਕਾਂ ਨੂੰ ਪਤਾ ਹੀ, ਪੰਜਾਬ ਦੇ ਲੋਕੀ ਸਾਡੇ ਨਾਲ ਐਗਰੀ ਹੈ। ਕਿਸੇ ਨੇ ਕੋਈ ਰੋਸ ਪ੍ਰਗਟ ਨਹੀਂ ਕਰਿਆ, ਕੋਈ ਕਾਰ ਵਾਲਾ ਵੀ ਕਹਿ ਕੇ ਇਹ ਨਹੀਂ ਰੁਕਿਆ, ਪਰ ਉਹ ਖੁਸ਼ ਹੈ ਇਸ ਗੱਲ ਤੋਂ ਵੀ ਫ੍ਰੀ ਕਰਿਆ, ਉਹ ਤੇ ਵੀ ਖੁਸ਼ ਹੈ। ਪਰ ਉਹ ਇੱਕ ਕੌਮੀ ਇਨਸਾਫ ਮੋਰਚਾ ਪੂਰੇ ਪੰਜਾਬ ਦੀ ਮੰਗ ਹੈ ਜੀ, ਇਹ ਇਕੱਲੇ ਸਾਡੀ ਨਹੀਂ, ਪੂਰੇ ਪੰਜਾਬ ਦੀ ਮੰਗ ਹੈ। ਪੰਜਾਬ ਵਾਲੇ ਲੋਕ ਖੁਸ਼ ਹੈ, ਸੈਂਟਰ ਸਰਕਾਰ ਦੇ ਹਦਾਇਤਾਂ ਤੋਂ ਦੁਖੀ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ ਜਦ ਇਹ ਜਿਹੜਾ ਤੁਸੀਂ ਬੰਦੀ ਸਿੰਘਾਂ ਦੇ ਬਾਰੇ ਗੱਲਬਾਤ ਚੱਲ ਰਹੀ ਲਗਾਤਾਰ, ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਪਿਛਲੇ 1 ਸਾਲ ਤੋਂ, 7 ਜਨਵਰੀ 2023 ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਪਰ ਕਿਤੇ ਨਾ ਕਿਤੇ ਜਿਹੜੇ ਹੱਕ ਹੈ ਉਹ ਸੈਂਟਰ ਦੇ ਕੋਲ ਹੈ। ਜਿਵੇਂ ਤੁਸੀਂ ਦੇਖਿਆ ਸੈਂਟਰ ਨੇ ਵੀ ਗੱਲਬਾਤ ਕੀਤੀ ਇਸ ਮਸਲੇ ਤੇ, ਜਿਹੜੇ ਅਧਿਕਾਰ ਹੈ ਉਹ ਸੈਂਟਰ ਕੋਲ ਹੈ, ਪਰ ਇਹ ਪੰਜਾਬ ਸਰਕਾਰ ਤੇ ਇਸ ਤਰੀਕੇ ਨਾਲ ਦਬਾਅ ਬਣਾਉਣਾ ਕਿੰਨਾ ਜਾਇਜ਼ ਹੈ?
ਦੇਖੋ, ਸਾਡਾ ਰੋਸ ਪ੍ਰਗਟ ਕਰਨਾ ਜਾਇਜ਼ ਹੈ, ਸਰਕਾਰ, ਸੈਂਟਰ ਸਰਕਾਰ ਨੂੰ ਵੀ ਪਤਾ ਹੈ, ਪੰਜਾਬ ਸਰਕਾਰ ਨੂੰ ਵੀ ਪਤਾ ਹੈ। ਕਾਰਨ ਕੀ ਹੈ ਵੀ ਇਹਨਾਂ ਦੀਆਂ ਜਿਹੜੇ ਫੌਜੀਆਂ ਨੀਤੀਆਂ ਹੈ ਵੀ ਇਹ ਇੱਕ ਸਿੱਖਾਂ ਨੂੰ ਮਾਰ ਪਾਉਣੀ ਹੈ ਇਹਨਾਂ ਨੇ, ਘੱਟ ਗਿਣਤੀ ਵਾਲਿਆਂ ਨੂੰ, ਉਹਨਾਂ ਦੀ ਸੁਣਵਾਈ ਨਹੀਂ ਕਰਨੀ। ਹੁਣ ਰਾਮ ਰਹੀਮ ਨਾਲ ਤੁਸੀਂ ਦੇਖਿਆ ਪਰਸੋਂ ਹੀ ਉਹਨੂੰ ਪੈਰੋਲ ਮਿਲੀ ਆ 50 ਦਿਨ ਦੀ, ਉਹ ਕਿੰਨਾ ਕੁ ਸਹੀ ਹੈ?
ਉਹਨੂੰ ਸਜ਼ਾ ਮਿਲ ਚੁੱਕੀ ਹੈ, ਸਜ਼ਾ ਮਿਲਣ ਤੋਂ ਬਾਅਦ ਫਿਰ ਪਰੋਲ ਦੇਣਾ, ਉਹ ਵੀ 2-2 ਮਹੀਨੇ ਦੀ, 10 ਦਿਨ ਘੱਟ। ਪਰ ਇਹ ਕਿੱਡੀ ਵੱਡੀ ਕੀਤੀ ਹੈ, ਸ਼ਰੇਆਮ ਪਤਾ ਲੱਗਦਾ ਜਿਨ੍ਹਾਂ ਨੇ ਸਜ਼ਾਵਾਂ ਭੁਗਤਣੀਆਂ, 30-30 ਸਾਲ ਤੋਂ ਬੰਦ ਹੈ, ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰ ਰਹੀ?
ਕਿੰਨੇ ਟੋਲ ਪਲਾਜ਼ੇ ਤੁਸੀਂ ਅੱਜ ਜਿਹੜੇ ਬੰਦ ਕਰਾਏ ਆ?
ਇਹ 13 ਟੋਲ ਪਲਾਜ਼ੇ ਬੰਦ ਨੇ ਜੀ, ਜਿਹੜੇ ਆਪਣੇ ਏਰੀਆ 'ਚ ਪੈਂਦੇ ਆ, ਤਿੰਨ ਟੋਲ।
ਜੇ ਅੱਜ ਇਸ ਦੇ ਉੱਤੇ ਕੋਈ ਨਹੀਂ ਤੁਹਾਨੂੰ ਇਹਦਾ ਕੋਈ ਲੱਗਦਾ ਕਿ ਇਹਦਾ ਤੁਹਾਨੂੰ ਨਹੀਂ ਤੁਹਾਨੂੰ ਇਹਦਾ ਕੋਈ ਫਾਇਦਾ ਹੁੰਦਾ, ਤਾਂ ਅੱਗੇ ਤੁਹਾਡੀ ਰਣਨੀਤੀ ਕੀ ਹੈ ਇੱਥੇ?
ਦੇਖੋ, ਇੱਕ ਸਾਲ ਹੋ ਗਿਆ ਉੱਥੇ ਬੈਠਿਆਂ ਨੂੰ, ਨਾਲ ਦੀ ਨਾਲ ਰਣਨੀਤੀ ਘਟੀ ਜਾ ਰਹੀ ਹੈ। ਅੱਜ ਸਿਰਫ ਇੱਕ ਦਿਨ ਦੀ ਕਾਲ ਹੈ, ਹੋ ਸਕਦਾ ਅਸੀਂ ਕਿਸਾਨੀ ਸੰਘਰਸ਼ ਵਾਂਗੂ ਇਹ ਪੱਕੇ ਹੀ ਬੰਦ ਕਰਾ ਦਈਏ।
ਠੀਕ ਹੈ ਜੀ। ਤਾਂ ਇਹ ਬੰਦ ਕਰਾਉਣ ਦਾ ਕੀ ਮਤਲਬ ਆ, ਮਕਸਦ ਕੀ ਆ ਤੁਹਾਡਾ ਕਿ ਟੋਲ ਪਲਾਜ਼ੇ ਕਿਉਂ ਬੰਦ ਕਰਾਏ ਗਏ?
ਸਰਕਾਰ ਨੂੰ ਜੀ, ਉਂਝ ਤਾਂ ਸਾਡੀ ਸਰਕਾਰ ਸੁਣਦੀ ਨਹੀਂ। ਜਦੋਂ ਜਾਮ ਲੱਗਦਾ ਹੈ, ਉਹਨਾਂ ਨੂੰ ਟੀਕਾ ਲੱਗਦਾ ਹੈ, ਟੋਲ ਟੈਕਸ ਤੇ ਪੈਸਾ ਜਾਂਦਾ ਸਰਕਾਰ ਨੂੰ। ਜਦੋਂ ਬੰਦ ਹੋ ਜਾਏਗਾ, ਫਿਰ ਸਰਕਾਰ ਆਪੇ ਧਿਆਨ ਰੱਖੂਗੀ ਵੀ ਇਹ ਕਿਸ ਕਾਰਨ ਇਹ ਲੋਕ ਦੁਖੀ ਆ, ਕਿਸ ਕਾਰਨ ਇਹ ਟੋਲ ਟੈਕਸ ਬੰਦ ਕਰਾ ਰਹੇ।
ਠੀਕ।
ਜੀ, ਕੁਝ ਕਹਿਣ ਹੋਰ ਕੁਝ?